ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਸ਼ਮਸ਼ੇਰ ਸਿੰਘ ਦੇ ਕੋਲ। ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਪਸ਼ੂ ਅੱਜ ਦੋ ਦਿਖਾ ਦਾਂਗੇ ਤੁਹਾਨੂੰ, ਇੱਕ ਝੋਟੀ ਤੇ ਇੱਕ ਵਹਿੜ ਗਾਂ ਦਿਖਾ ਦਾਂਗੇ, ਠੀਕ ਹੈ ਜੀ। ਬਿਲਕੁਲ ਪਸ਼ੂ ਢੁੱਕੇ ਆ, ਤਾਜ਼ੇ ਸੂਣ ਵਾਲੇ ਆ, ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਪੂਰੀ ਗੱਲਬਾਤ ਕਰ ਲਾਂਗੇ। ਅੱਜ ਛੇ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਬਾਰਾਂ ਵਜੇ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ਮਸ਼ੇਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਜਿਹੜਾ ਤੁਹਾਨੂੰ ਪਸੰਦ ਆਊਗਾ ਦੋਸਤੋ ਦੀ ਚੁਆਈ, ਸੋ ਬਿਲਕੁਲ ਢੁੱਕੇ ਪਸ਼ੂ ਨੂੰ ਬਿਲਕੁਲ ਤਿੱਪ ਕੇ ਤਸੱਲੀ ਕਰ ਸਕਦੇ ਹੋ। ਸੋ ਇਹ ਪਸ਼ੂ ਦੀ ਆ ਦੋ ਟਾਈਮ ਚੁਆਈ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਸ਼ਮਸ਼ੇਰ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸ਼ਮਸ਼ੇਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ।
ਹੋਰ ਠੀਕ ਠਾਕ ਭਾਜੀ, ਕਾਇਮ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਮੈਂ ਹਨੇਰੀ ਨਾਲ ਹੀ ਲੈ ਜਾਂਦੀ ਆ।
ਮੈਂ ਨਾ ਠੰਡੇ ਮੌਸਮ ਆ ਤੇ ਵੇਖੋ ਨਜ਼ਾਰੇ ਬਣੇ ਆ। ਕਿੱਥੇ ਗਰਮੀ ਸੀ ਤੇ ਅੱਜ ਵੇਖੋ ਸ਼ਿਮਲਾ ਬਣਿਆ।
ਬਿਲਕੁਲ ਬਿਲਕੁਲ, ਰੋਜ਼ ਦਾ ਇਤਨਾ ਹੀ ਕੰਮ ਹੋ ਗਿਆ ਹਨਾ ਹੁਣ।
ਹਾਂਜੀ ਹਾਂਜੀ, ਰੋਜ਼।
ਚਲੋ ਵਧੀਆ।
ਚਲੋ ਬਹੁਤ ਵਧੀਆ ਵੀ ਇੱਕ ਮੋਟਰਾਂ ਬੰਦ ਆ ਤੇ ਪਾਣੀ ਦੀ ਬਚਤ ਆ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਆ ਤੇ ਚਲੋ।
ਹਾਂਜੀ ਬਿਲਕੁਲ ਬਿਲਕੁਲ, ਮਿਹਰ ਕੀਤੀ, ਮਿਹਰ ਕੀਤੀ ਤੇ ਜੀਵ ਜੰਤੂ ਸਾਰੇ ਖੁਸ਼ੀ ਰਾਜੀ ਆ।
ਹਾਂਜੀ, ਠੰਡਾ ਮੌਸਮ। ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ ਮਹਾਰਾਜ।
ਤੇ ਭਾਜੀ ਸ਼ਮਸ਼ੇਰ, ਦੋ ਪਸ਼ੂ ਅੱਜ, ਇੱਕ ਤੇ ਝੋਟੀ ਦਿਖਾ ਦਈਏ, ਇੱਕ ਗਾਂ ਆਪਣੇ ਕੋਲ ਆ ਆ ਗਈ ਆ।
ਹਾਂਜੀ ਹਾਂਜੀ। ਇੱਕ ਗਾਂ ਵੀ।
ਤੇ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਆ ਝੋਟੀ ਤੋਂ ਕਰ ਲਈਏ।
ਹਾਂਜੀ।
ਕੀ ਡਿਟੇਲ ਆ ਜੀ ਇਹਦੀ?
ਇਹ ਝੋਟੀ ਵੀਰ ਜੀ ਦੂਜੇ ਸੂਏ ਸੂਣੀ ਆ, ਅਜੇ ਦਿਨ ਕੋਈ ਦਸ ਲੈ ਜਾਊਗੀ।
ਹਾਂਜੀ, ਦਸ ਕੁ ਦਿਨ ਬਾਕੀ।
ਹਾਂਜੀ, ਤੇ ਅਜੇ ਸ਼ਹਿਦ ਹੀ ਆ, ਯਾਨੀ ਕਿ ਦੁੱਧ ਨਹੀਂ ਬਣਿਆ।
ਹੂੰ ਦੁੱਧ ਨਹੀਂ, ਹਾਂ
ਕੱਲ ਮੈਂ ਤਿੱਪ ਕੇ ਲਿਆਂਦੀ ਆ, ਤਸੱਲੀ ਕੀਤੀ ਆਪਦੀ ਰੀਝ ਨਾਲ ਤੇ ਦੂਜੇ ਸੂਏ ਸੂਣੀ ਆ।
ਦਸ ਕੁ ਦਿਨ ਲੈਂਦੀ ਆ,
ਹਾਂਜੀ, ਦਸ ਲੈ ਜੇ, ਬਾਰਾਂ ਲੈ ਜੇ, ਬਸ ਇੰਨੇ ਕੁ ਦਿਨ ਲਊਗੀ।
ਦਸ ਬਾਰਾਂ ਦਿਨ ਜਿਹੜਾ ਦੋਸਤੋ ਸਮਾਂ ਲੈ ਜਾਊਗੀ। ਬਾਕੀ ਸਿੰਗੀ ਸੁੰਗੀ ਬਹੁਤ ਵਧੀਆ, ਠੀਕ ਆ। ਤੇ ਸ਼ਾਹੀ ਸ਼ੂਈ ਆ ਪੂਰੀ, ਟੋਟਲ ਮਿਲਾ ਕੇ ਨਾ ਸਾਰੀ ਬਲੈਕ ਹੀ ਆ, ਤੇ ਥੋੜੇ ਪੂਛ ਦੇ ਮਗਰਲੇ ਵਾਲ ਜਿਹੜੇ ਆ ਉਹ ਵਾਈਟ ਤੁਹਾਨੂੰ ਨਜ਼ਰ ਆਉਣਗੇ। ਤੇ ਹਜੇ ਤਿੱਪਣ ਦੇ ਵਿੱਚ ਸ਼ਹਿਦ ਆਉਂਦਾ ਹੈ ਜੀ, ਠੀਕ ਆ। ਤੇ ਆਹ ਤੁਸੀਂ ਵੇਖੋ ਥਣ ਲੇਵਾ, ਪੂਰੀਆਂ ਕਮਾਲਾਂ ਕਰੀ ਬੈਠੀ ਆ ਦੋਸਤੋ। ਥਣ ਬਹੁਤ ਵਧੀਆ ਮੁੱਠੀ ਵਾਲਾ ਹੈ, ਠੀਕ ਆ।
ਠੰਡੀ ਬਹੁਤ ਆ, ਠੰਡੀ।
ਨਾ ਲਓ ਜੀ,
ਆ ਲੈ ਠੰਡੀ, ਕਿਤੇ ਪੂਛ ਚੁੱਕ ਕੇ ਖਲੋ ਜਾਂਦੀ, ਜਿਸ ਤਰ੍ਹਾਂ ਮਰਜ਼ੀ ਭਾਵੇਂ ਜੋ ਮਰਜ਼ੀ ਫੇਰੀ ਜਾਓ।
ਆਹ ਲਓ ਜੀ। ਵੀ ਠੰਡੇ ਧੀਰੇ ਪਸ਼ੂ ਦੀ ਜਿਹੜੀ ਦੋਸਤੋ ਨਿਸ਼ਾਨੀ ਆ ਵੀ ਪੂਛ ਵੀਰਾਂ ਦਾ ਵੀ ਚੁੱਕ ਖਲਾਉਂਦੀ ਆ ਜਦੋਂ ਬਾਅਦ ਆਪਾਂ ਟੱਚ ਕਰਦੇ ਆ ਹਵਾਨੇ ਨੂੰ, ਥਣਾਂ ਨੂੰ, ਠੀਕ ਆ। ਸੋ ਆਹ ਜਿਹੜੀ ਸਿੰਗੀ ਸੁੰਗੀ ਦੀ ਬਣਤਰ ਇੱਕ ਵਾਰੀ ਤੁਸੀਂ ਵੇਖੋ ਸੱਜੇ ਖੱਬਿਓਂ ਸਾਰੇ ਪਾਸਿਓਂ ਜੀ, ਠੀਕ ਆ। ਤੇ ਪਤਲੇ ਪਿੰਡੇ ਦੀ ਆ ਬਿਲਕੁਲ ਜਿਹੜਾ ਦੋਸਤੋ ਐਨ ਗੰਢੇ ਦੀ ਛਿੱਲ ਤੋਂ ਵੀ ਜਿਹੜਾ ਪਤਲਾ ਪਿੰਡਾ ਹੈ। ਤੇ ਚਾਲ ਢਾਲ ਆਪਾਂ ਤੁਹਾਨੂੰ ਦਿਖਾਉਣੇ ਆ, ਸਿੰਗਲ ਹੱਡੀ ਦੀ ਆ। ਸੋ ਤੋੜ ਕੇ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਦਿਖਾਉਣੇ ਆ, ਸਮਝ ਆ ਜਾਊਗੀ ਗੱਲਬਾਤ। ਤੇ ਦੂਜਾ ਸੂਆ ਸੂਣੀ ਆ, ਦਸ ਦਿਨ ਹਜੇ ਘੱਟੋ ਘੱਟ ਬਾਕੀ ਆ। ਤਿੱਪਣ ਦੇ ਵਿੱਚ ਸ਼ਹਿਦ ਆਉਂਦਾ, ਠੀਕ ਆ ਜੀ। ਕੋਈ ਦੁੱਧ ਜਾਂ ਬੌਲਾ ਉਹ ਨਹੀਂ ਭੰਨਿਆਗਾ, ਸ਼ਹਿਦ ਆਉਂਦਾ ਜੀ, ਠੀਕ ਆ ਤਿੱਪਣ ਤੇ। ਸੋ ਥਣ ਥੂਣ ਦੀ ਕੁਆਲਿਟੀ ਵਿਖਾਉਣੀ, ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ, ਗੱਲਬਾਤ ਸਮਝ ਆ ਜਾਊਗੀ। ਆਹ ਦੇਖੋ ਜੀ, ਬਾਕੀ ਦਸਾਂ ਦਿਨਾਂ ਦੇ ਵਿੱਚ ਜਿਹੜਾ ਦੋਸਤੋ ਹਵਾਨਾ ਪੂਰਾ ਬਣਾ ਕੇ ਤਿਆਰ ਕਰੂਗੀ ਤੇ ਸਮਾਂ ਹਜੇ ਬਾਕੀ ਆ। ਜਿਉਂ-ਜਿਉਂ ਦੋ ਦੋ ਚਾਰ ਚਾਰ ਦਿਨ ਨੇੜੇ ਜਾਊਗੀ ਉਵੇਂ ਦੋਸਤੋ ਲਾਈ ਜਾਣਾ ਇਹਨੇ, ਉਵੇਂ ਹਵਾਨਾ ਬਣਾਈ ਜਾਣਾ ਤੇ ਮੁੱਲ ਰੇਟ ਭਾਅ ਪੜਤਾ ਵੀ ਜਿਹੜਾ ਬਿਲਕੁਲ ਜੈਨੂਅਨ ਹੋਵੇਗਾ, ਠੀਕ ਆ ਜੀ। ਆਮ ਥਾਵਾਂ ਨਾਲੋਂ, ਆਮ ਅੱਡਿਆਂ ਨਾਲੋਂ ਜਿਹੜਾ ਦੋਸਤੋ ਰੇਟ ਵਾਜਬ ਵਾਲਾ ਬਿਲਕੁਲ ਵਾਜਬ ਹੋਵੇਗਾ, ਠੀਕ ਆ। ਉਹ ਪੂਰੀ ਗੱਲਬਾਤ ਆਪਾਂ ਪੁੱਛ ਲਾਂਗੇ ਰੇਟ ਭਾਅ ਪੜਤੇ ਦੀ ਵੀ। ਇੱਕ ਵਾਰੀ ਤੁਹਾਨੂੰ ਬਹਿਣੀ ਉਹ ਉਲਟ ਬਹਿਣੀ ਉਹ ਜਿਹੜੇ ਥਾਣ ਆ ਉਹ ਜ਼ਰੂਰ ਦਿਖਾਉਣੇ ਤਸੱਲੀ ਨਾਲ। ਆ ਦੇਖੋ ਜੀ, ਠੀਕ ਆ। ਤੇ ਸ਼ਮਸ਼ੇਰ ਭਾਈ ਕਿੰਨਾ ਕੁ ਮੁੱਲ ਫਿਰ ਲੈਣ ਦੇਣੇ ਦਾ?
ਮੁੱਲ ਵੀਰ ਜੀ ਇਹਦਾ ਭਾਵੇਂ ਪਝੱਤਰ ਕਰਾ ਲਓ, ਭਾਵੇਂ ਕਰਾ ਲਓ ਸੱਤਰ, ਅਠਾਹਠ ਹਜ਼ਾਰ ਦੀ ਦੇਣ ਲੈਣ ਆਪਾਂ ਦੇਵਾਂਗੇ।
ਹਾਂਜੀ, ਹਾਂ, ਅਠਾਹਠ ਦੀ ਜਿਹੜੀ ਹਾਂ ਨਾ ਹੁੰਦੀ ਹੈ,
ਹਾਂਜੀ, ਅਠਾਹਠ ਹਜ਼ਾਰ ਜਿਹੜੀ ਹਾਂ ਨਾ ਉਹ ਅਠਾਹਠ ਹਜ਼ਾਰ ਦੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਅਠਾਹਠ ਹਜ਼ਾਰ ਦੀ ਜਿਹੜੀ ਦੋਸਤੋ ਹਾਂ ਨਾ ਹੈ, ਅੜਸਠ ਹਜ਼ਾਰ, ਠੀਕ ਹੈ ਜੀ। ਹਾਂ ਨਾ ਜਿਹੜੀ ਅਠਾਹਠ ਹਜ਼ਾਰ ਆ, ਮੁੱਲ ਸੱਤਰ ਹਜ਼ਾਰ ਆ, ਵਿੱਚੋਂ ਲੈਸ ਵੀ ਕਰਤੀ ਆ। ਬਾਕੀ ਤੁਸੀਂ ਸੰਪਰਕ ਕਰ ਲਿਓ। ਝੋਟੀ ਵੱਡੀ ਆ, ਠੀਕ ਆ ਜੀ। ਜ਼ਰੂਰ ਆਪਾਂ ਮੈਂਸ਼ਨ ਕਰ ਦਿੰਦੇ ਆ। ਕੱਦ ਕਾਠੀ ਸੋਹਣਾ ਝੋਟੀ ਦਾ, ਠੀਕ ਆ ਜੀ। ਲੰਬੀਆਂ ਲੱਤਾਂ ਲੁੱਤਾਂ ਵੀ ਪੂਰੀਆਂ ਲੰਬੀਆਂ ਤੇ ਕੱਦ ਕਾਠੀ ਵੀ ਜਿਹੜੀ ਆ ਉੱਚੀ ਆ, ਠੀਕ ਆ। ਮੀਡੀਅਮ ਤੋਂ ਜਿਹੜੀ ਪਲੱਸ ਤਾਂ ਨੂੰ ਹਾਈਟ ਜਾਂਦੀ ਪਈ ਪੂਰੀ। ਇਸ ਤੋਂ ਬਾਅਦ ਇੱਕ ਗਾਂ ਤੁਹਾਨੂੰ ਦਿਖਾਉਣੇ ਆ। ਤੇ ਸੂਆ ਭਾਜੀ ਇਹ ਕਿੰਨਵਾਂ ਸੂਣ ਜਾਰੀ ਗਾਂ
ਇਹ ਗਾਂ ਵੀਰ ਜੀ ਸੂਆ ਤੀਜਾ ਭਾਵੇਂ ਚੌਥਾ ਮੰਨ ਲਓ, ਭਾਵੇਂ ਤੀਜਾ ਮੰਨ ਲਓ।
ਜੀ?
ਹਾਂਜੀ, ਤੇ ਦੇਣ ਇਹ ਵੀ ਦਸ ਬਾਰਾਂ ਲੈ ਜੂਗੀ ਜੀ।
ਤੇ ਦਿਨ ਬਾਕੀ ਕਿੰਨੇ ਕੁ? ਦਸ ਬਾਰਾਂ ਦਿਨ।
ਹਾਂਜੀ, ਠੰਡੀ ਠੁੰਡੀ ਚੰਗੀ ਏ। ਆ ਵੇਖੋ, ਜਿਸ ਤਰ੍ਹਾਂ ਮਰਜ਼ੀ ਥੱਲੇ ਹੱਥ ਫੇਰੀ ਜਾਓ, ਥੱਲਿਓਂ ਦੀ ਲੰਘੀ ਜਾਓ, ਜੋ ਮਰਜ਼ੀ, ਕੋਈ ਵਿਚਾਰ ਨਹੀਂ।
ਲਓ ਜੀ, ਪੂਰੀ ਸੀਲ ਸਾਊ ਜਿਹੜੀ ਦੋਸਤੋ ਇਹ ਗਾਂ ਵਿਕਾਊ ਆ।
ਹਾਂਜੀ,
ਸੂਆ ਤੀਜਾ ਮੰਨ ਲਓ, ਕੋਈ ਵੀਰ ਚੌਥਾ ਮੰਨ ਲਓ। ਬਾਕੀ ਫੇਸ ਕੁਆਲਿਟੀ ਆਪਾਂ ਤੁਹਾਨੂੰ ਆ ਦਿਖਾ ਦਿੰਨੇ ਆ, ਉਸ ਤੋਂ ਬਾਅਦ ਖੋਲ ਕੇ ਤੋੜ ਕੇ ਦਿਖਾ ਦਾਂਗੇ। ਪੇਟ ਪੂਟ ਸਰੀਰ ਭਾਰਾ ਪੂਰਾ, ਠੀਕ ਹੈ ਜੀ। ਤੇ ਦਿਨ ਘੱਟੋ ਘੱਟ ਵੀ ਦਸ ਕੁ ਬਾਕੀ, ਦਸ ਕੁ ਦਿਨ ਬਾਕੀ ਆ।
ਦਸ ਲੈ ਜੇ, ਬਾਰਾਂ ਲੈ ਜੇ, ਇੰਨੇ ਕੁ ਦਿਨ।
ਹਾਂ ਲਓ ਜੀ, ਲਓ ਵੀ ਭਰਾਵੋ ਕਰੋ ਚੈੱਕ, ਠੀਕ ਆ। ਤੇ ਬਾਕੀ ਬਣਦੀ ਜਾਂਦੀ ਆ ਦੋਸਤੋ, ਅੱਜ ਹੋਰ ਕੱਲ ਹੋਰ, ਬਿਲਕੁਲ ਹਜੇ ਦਸ ਦਿਨ ਬਾਕੀ ਆ। ਢਿੱਲ ਢੁੱਲ ਬਹੁਤ ਵਿਖਾਉਂਦੀ ਪਈ ਆ, ਠੀਕ ਆ। ਵੱਡੀ ਵੈੜ ਗਾਂ ਹੈਗੀ ਆ ਵੀ ਕੱਦ ਕਾਠ ਵੱਡੀਆਂ ਗਾਵਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ, ਵੀ ਫੁੱਲ ਵੱਡੀ ਵੀ ਕਹਿ ਸਕਦੇ ਹੋ ਜਾਂ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਹੋ। ਥਣ ਚੱਡਾ ਪੂਰਾ ਜਿਹੜਾ ਦੋਸਤੋ ਸਾਫ ਆ, ਹਵਾਨਾ ਤੁਸੀਂ ਵੇਖੋਗੇ ਢਿੱਲ ਢੁੱਲ ਬੜੀ ਹਜੇ। ਲਾਡੀ ਇਹਨੂੰ ਇੱਕ ਵਾਰੀ ਫਿਰ ਤੋਰ ਦਿਆ ਲੰਮਾ ਇਹਨੂੰ।
ਐਨ ਐਨ ਖਿੱਚ ਖਿੱਚ।
ਲਓ ਜੀ, ਤੇ ਬਾਕੀ ਸੀਲ ਸਾਊ ਪੂਰੀ ਆ ਦੋਸਤੋ, ਠੀਕ ਆ, ਜਿੱਥੇ ਬਹਿ ਜਾਓਗੇ ਉੱਥੇ ਚਵਾਈ ਕਰ ਲੂੰਗੇ।
ਬਾਕੀ ਇਹ ਨਹੀਂ ਕਿ ਜਿਸ ਤਰ੍ਹਾਂ ਮਰਜ਼ੀ ਭਾਵੇਂ ਥੱਲੇ ਬਿਲਕੁਲ ਜਿੱਥੇ ਮਰਜ਼ੀ ਬਹਿ ਜਾਓ।
ਆ ਲਓ,
ਬਿਲਕੁਲ
ਤੇ ਥਣ ਥੁਣ ਹੈਗਾ ਵਿੱਚ, ਪੂਰੀ ਵਿੱਥ ਬੂਥ ਹੈਗੀ, ਆਜੂ ਵੀ ਸਾਹਮਣੇ
ਥਾਣਾ ਜਿਉਂ ਜਿਉਂ ਭਰੀ ਉਹ ਵਿਰਲ ਹੁੰਦੇ ਜਾਣੇ ਆ।
ਉਵੇਂ ਉਵੇਂ ਹਜੇ ਬਿਲਕੁਲ ਹਵਾਨਾ ਨਾ ਬਿਲਕੁਲ ਢਿੱਲ ਕਰਕੇ ਆ।
ਆਹ ਵੇਖੋ, ਹਾਂ, ਅਜੇ ਤਾਂ ਬਹੁਤ ਜ਼ਿਆਦਾ ਬਾਨੀ ਆ। ਇੱਧਰ ਵੇਖੋ, ਸਾਰੀ ਢੇਲੀ ਪਈ ਹੈ।
ਆਹ ਵੇਖੋ ਵੀ ਫੁੱਲ ਬੇਟਾ ਫੁੱਲ ਢਿੱਲ ਆ ਭਰਾਵੋ, ਠੀਕ ਆ।
ਇੱਧਰ
ਤੇ ਚੌਥਾ ਸੂਆ ਘੱਟੋ ਘੱਟ ਵੀ ਚੌਥਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਗਾਂ ਵਾ ਪੂਰੀ ਵੱਡੀ ਆ ਕੱਦ ਕਾਠੀ ਦੀ, ਮੂੰਹ ਮੱਥਾ ਤੁਸੀਂ ਆ ਦੇਖ ਲਓ, ਠੀਕ ਆ। ਲੰਬਾ ਟਾਈਮ ਜਿਹੜਾ ਦੁੱਧ ਪਿਆਉਣ ਵਾਲੀ ਗੱਲਬਾਤ ਆ, ਤੇ ਕੋਈ ਸਾਲ ਭਰ ਜਿਹੜਾ ਦੋਸਤੋ ਲਿਜਾ ਕੇ ਵੀਰ ਆਰਾਮ ਨਾਲ ਜਿਹੜੀ ਤੁਸੀਂ ਚਵਾਈ ਕਰ ਸਕਦੇ ਹੋ। ਸਾਲ ਭਰ, ਸਾਲ ਤੋਂ ਉੱਪਰ ਤੱਕ ਵਹਿੜਾਂ ਜਿਹੜੀਆਂ ਦੋਸਤੋ ਗਾਵਾਂ ਨਾਰਮਲ ਲੰਬਾ ਸਮਾਂ ਮਿਲਦੀਆਂ ਰਹਿੰਦੀਆਂ ਨੇ। ਤੇ ਕਰ ਲਿਓ ਸੌਦਾ, ਰੇਟ ਪੜਤਾ ਪੁੱਛਦੇ ਆ, ਮੁੱਲ ਪੁੱਛਦੇ ਆ। ਸ਼ਮਸ਼ੇਰ ਭਾਜੀ ਕਿੰਨਾ ਕੁ ਫਿਰਨ ਦਾ ਲੈਣ ਦੇਣਾ?
ਮੁੱਲ ਤਾਂ ਵੀਰ ਜੀ ਇਹਦਾ ਪੈਂਤੀ ਹਜ਼ਾਰ ਆ, ਜਿਹੜਾ ਦੇਣ ਲੈਣੇ ਉਹ ਬੱਤੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਹਾਂ ਹਾਂ ਨਾ ਜਿਹੜੀ
ਹਾਂਜੀ, ਜਿਹੜੀ ਆ ਨਾ ਬੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਬੱਤੀ ਹਜ਼ਾਰ ਦੇ ਵਿੱਚ ਦੋਸਤੋ ਹਾਂ ਨਾ ਹੈ, ਠੀਕ ਆ।
ਹਾਂਜੀ,
ਬੱਤੀ ਹਜ਼ਾਰ ਦੇ ਵਿੱਚ ਇਹ ਗਾਂ ਦਿੱਤੀ ਜਾਊਗੀ। ਸੋ ਬੜਾ ਵਾਜਬ ਰੇਟ ਆ, ਬਿਲਕੁਲ ਛੋਟਾ ਜਿਹਾ ਪੜਤਾ, ਨਿੱਕਾ ਮੁੱਲ ਆ, ਠੀਕ ਆ। ਗਾਂ ਵੱਡੀ ਆ, ਮੁੱਲ ਨਿੱਕਾ। ਤੇ ਸੰਪਰਕ ਨੰਬਰ ਆਪਣੇ ਦੇ ਦਈਏ ਜੀ,
ਫਰਕ ਨੰਬਰ ਆਪਣਾ ਹੈਗਾ ਜੀ ਅਠਾਸੀ ਸੱਤ ਪੰਜੀ ਵੀਹ ਅੱਠ ਤਿਰਾਸੀ ਤਿਰਾਸੀ ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ।
ਵੀਹ ਅੱਠ ਤਿਰਾਸੀ। ਠੀਕ ਹੈ ਜੀ,
ਇਹ 'ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੋਨੇ ਆਪਣੇ ਕੋਲ।
ਨੰਬਰ ਦੋਵੇਂ ਆਪਣੇ ਕੋਲ ਸ਼ਮਸ਼ੇਰ ਭਾਜੀ? ਦੋਵੇਂ ਨੰਬਰ ਦੋਸਤੋ ਬਾਈ ਸ਼ਮਸ਼ੇਰ ਸਿੰਘ ਦੇ ਕੋਲ ਆ, ਤੇ ਦੋ ਪਸ਼ੂ ਵਿਕਾਊ ਸੀ ਅੱਜ।
ਬਾਕੀ ਵੀਰ ਜੀ ਇਹ ਗਾਂ ਦੁੱਧ ਜ਼ਿਆਦਾ ਤਾਂ ਨਹੀਂ ਮੈਂ ਤਾਂ ਸੋਲਾਂ ਸਤਾਰਾਂ ਅਠਾਰਾਂ ਲੀਟਰ ਬੜੇ ਆਰਾਮ ਨਾਲ ਦਿੱਤੀ ਹੈ, ਵੀਹ ਵੀ ਕਰ ਸਕਦੀ ਹੈ ਸੇਵਾ ਚੰਗੀ ਹੋਈ, ਕਿੰਨੀਆਂ ਢਿੱਲਾਂ ਢੱਲਾਂ ਜੇ
ਠੀਕ ਹੈ। ਬਸ ਢੇਲਾ ਜਿੱਡਾ ਵੇਖੋ ਜੀ, ਮਖਾਲਾ ਬਣਾ ਕੇ ਤਿਆਰ ਕਰਨਾ ਇਹਨੇ।
ਪੂਰਾ ਵਿਖਾਲਾ ਜੇ ਬਾਰਾਂ ਤੇ ਵੀ ਹੋ ਸਕਦਾ ਹੈ, ਬਾਰਾਂ ਤੇਰਾਂ ਚੌਦਾਂ ਤੇ ਨਹੀਂ ਲੈ, ਪਰ ਬਹੁਤ ਜ਼ਿਆਦਾ ਠੰਡੀ ਹੈ, ਜਿਸ ਤਰ੍ਹਾਂ ਮਰਜ਼ੀ ਵੱਡੇ ਕੱਦ ਦੀ ਆ, ਦੁੱਧ ਵੀ ਅਠਾਰਾਂ ਤੋਂ ਵੀਹ ਵੀ ਕਰ ਸਕਦੀ ਹੈ।
ਹੂੰ ਹੂੰ ਬਿਲਕੁਲ।
ਹਾਂਜੀ।
ਸੋ ਫਿਲਹਾਲ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਦੋ ਪਸ਼ੂ ਵਿਕਾਊ ਸੀ ਬਾਈ ਸ਼ਮਸ਼ੇਰ ਸਿੰਘ ਦੇ ਕੋਲ, ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫਤਿਹਪੁਰ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਠੀਕ ਆ। ਮਹਿਮੂਦਪੁਰਾ ਪਿੰਡ ਬਿਲਕੁਲ ਲਾਗੇ ਰਹਿ ਜਾਂਦਾ, ਤੇ ਅਲਗੋਂ ਕੋਠੀ ਬਿਲਕੁਲ ਨਜ਼ਦੀਕ ਪਿੰਡ ਹੈਗਾ। ਨੰਬਰ ਬਿਲਕੁਲ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।